ਦੋਸਤੋ, ਕੁਦਰਤ ਨੇ ਸਾਨੂੰ ਬਹੁਤ ਸਾਰੀਆਂ ਨਿਆਮਤਾਂ ਬਖਸ਼ੀਆਂ ਹੋਈਆਂ ਨੇ ਫਲ, ਸਬਜ਼ੀਆਂ, ਅਨਾਜ ਦੇ ਰੂਪ ਦੇ ਵਿੱਚ, ਤੇ ਉਹਦੇ ਵਿੱਚੋਂ ਆਪਾਂ ਅੱਜ ਗੱਲ ਕਰਨੀ ਹੈ ਚੌਲਿਆਂ ਦੀ, ਜਿਹਨੂੰ ਲੋਬੀਆ ਤੇ ਅੰਗਰੇਜ਼ੀ ਦੇ ਵਿੱਚ ਇਹਨੂੰ ਕੌਪੀ ਕਿਹਾ ਜਾਂਦਾ ਹੈ। ਤੇ ਜੇ ਆਪਾਂ ਚੌਲਿਆਂ ਦੀ ਗੱਲ ਕਰਦੇ ਹਾਂ ਤਾਂ ਪ੍ਰੋਟੀਨ ਦਾ ਖਜ਼ਾਨਾ ਨੇ, ਪ੍ਰੋਟੀਨ ਦਾ ਸਰੋਤ, ਮੁੱਖ ਸਰੋਤ ਹੈ। ਸਸਤੇ ਦੇ ਵਿੱਚ ਪ੍ਰੋਟੀਨ ਸਾਨੂੰ ਮਿਲ ਜਾਂਦੀ ਹੈ। ਤੇ ਬਾਕੀ ਇਹਦੇ ਵਿੱਚ ਪਾਏ ਜਾਣ ਵਾਲੇ ਹੋਰ ਤੱਤਾਂ ਦੀ ਜੇ ਗੱਲ ਕਰੀਏ ਤਾਂ ਵਿਟਾਮਿਨਸ ਪਾਏ ਜਾਂਦੇ ਨੇ ਏ, ਸੀ, ਇਸ ਤੋਂ ਇਲਾਵਾ ਮਿਨਰਲਸ ਦੇ ਵਿੱਚ zinc, iron, selenium, potassium, fibre ਆਦਿ ਬਹੁਤ ਸਾਰੇ ਇਹ 'ਚ ਖੁਰਾਕੀ ਤੱਤ ਪਾਏ ਜਾਂਦੇ ਨੇ। ਤੇ ਇਹਨਾਂ ਖੁਰਾਕੀ ਤੱਤਾਂ ਦੀ ਵਜ੍ਹਾ ਨਾਲ ਸਾਨੂੰ ਸ਼ਕਤੀ ਵੀ ਪ੍ਰਦਾਨ ਕਰਦੀ ਹੈ, ਤੰਦਰੁਸਤੀ ਵੀ ਪ੍ਰਦਾਨ ਕਰਦੀ ਹੈ। ਤੇ ਇਹਦੀ ਜੇ ਅਸੀਂ ਆਪਣੀ ਖੁਰਾਕ ਦੇ ਵਿੱਚ ਵਰਤੋਂ ਕਰਦੇ ਹਾਂ, ਖੁਰਾਕ ਦਾ ਹਿੱਸਾ ਬਣਾਉਂਦੇ ਹਾਂ, ਤਾਂ ਇਹਦੇ ਖਾਣ ਦੇ ਨਾਲ ਸਾਡੇ ਦਿਲ ਦੀ ਸਿਹਤ ਠੀਕ ਰਹਿੰਦੀ ਹੈ, ਬਲੱਡ ਪ੍ਰੈਸ਼ਰ ਸਥਿਰ ਰੱਖਣ ਦੇ ਵਿੱਚ ਮਦਦਗਾਰ ਹੈ, ਕੋਲੈਸਟਰੋਲ ਘੱਟ ਕਰਦੇ ਨੇ, ਭਾਰ ਘਟਾਉਣ 'ਚ ਮਦਦਗਾਰ ਹੈ ਤੇ ਸ਼ੂਗਰ ਦੇ ਮਰੀਜ਼ਾਂ ਵਾਸਤੇ ਵੀ ਬਹੁਤ ਫਾਇਦੇਮੰਦ ਨੇ। ਸੋ ਦੋਸਤੋ, ਇਹ ਸੀ ਅੱਜ ਦੀ ਵੀਡੀਓ ਦੇ ਵਿੱਚ ਜਾਣਕਾਰੀ, ਆਪਾਂ ਜਿਹੜੀ ਲੋਬੀਏ ਦੇ ਸੰਬੰਧ ਦੇ ਵਿੱਚ ਗੱਲਬਾਤ ਕੀਤੀ ਕਿ ਇਹ ਲੋਬੀਆ, ਇਹ ਚੌਲੇ ਸਾਨੂੰ ਕੀ ਕੀ ਖੁਰਾਕੀ ਤੱਤ ਦਿੰਦੇ ਨੇ ਔਰ ਇਹਨਾਂ ਦੇ ਖਾਣ ਨਾਲ ਸਾਨੂੰ ਕੀ ਕੀ ਫਾਇਦੇ ਹੋ ਸਕਦੇ ਨੇ। ਬਾਜ਼ਾਰ ਦੇ ਵਿੱਚੋਂ ਆਸਾਨੀ ਦੇ ਨਾਲ ਇਹ ਸਬਜ਼ੀ ਮਿਲ ਜਾਂਦੀ ਹੈ, ਨਹੀਂ ਤਾਂ ਅਸੀਂ ਇਹਨੂੰ ਦੋ ਚਾਰ ਬੂਟੇ ਘਰੇ ਗਮਲਿਆਂ ਦੇ ਵਿੱਚ ਵੀ ਲਾ ਲੈਂਦੇ ਹਾਂ, ਕੰਧ ਦੇ ਨਾਲ, ਦੀਵਾਰ ਦੇ ਨਾਲ ਰੱਖ ਕੇ, ਤਾਂ ਉੱਥੋਂ ਵੀ ਸਾਨੂੰ ਇਹ ਉਪਲਬਧ ਹੋ ਸਕਦੀ ਹੈ। ਉਮੀਦ ਕਰਦੇ ਹਾਂ ਤੁਹਾਨੂੰ ਅੱਜ ਵਾਲੀ ਜਾਣਕਾਰੀ ਚੰਗੀ ਲੱਗੀ ਹੋਵੇਗੀ। ਵੀਡੀਓ ਨੂੰ ਐਂਡ ਤੱਕ ਦੇਖਣ ਦੇ ਲਈ ਬਹੁਤ ਸ਼ੁਕਰੀਆ। ਵੀਡੀਓ ਨੂੰ ਸ਼ੇਅਰ ਕਰਨਾ, ਲਾਈਕ ਕਰਨਾ। ਮਿਲਦੇ ਹਾਂ ਕਿਸੇ ਹੋਰ ਜਾਣਕਾਰੀ ਦੇ ਨਾਲ ਅਗਲੀ ਵੀਡੀਓ ਦੇ ਵਿੱਚ।